ਬੱਚਿਆਂ ਲਈ ਸਮਾਨ ਲੈ ਕੇ ਆਣਾ ਕਿ ਚੱਲ ਜਾਣਾ ਲੇਡੀਜ਼ ਨੂੰ ਬਹੁਤ ਦਿੱਕਤ ਆ ਰਹੀ ਸੀ ਪਰ ਜਦੋਂ ਇਹ ਸਾਨੂੰ ਪਤਾ ਲੱਗਿਆ ਕਿ ਪੁਲ ਦਾ ਡੁਗਾਟਾ ਨੂਰ ਸਾਡੇ ਅੰਦਰ ਇੱਕ ਖੁਸ਼ੀ ਦੀ ਲਹਿਰ ਹੈ ਸਾਡੇ ਏਰੀਆ ਦੇ ਸਾਡੇ ਸਾਰੇ ਜਿਹੜੇ ਆਣੇ ਵੀ ਲੋਕਾਂ ਨੂੰ ਪਹੁੰਚ ਲਈ 9878 ਬਹੁਤ ਹੀ ਜ਼ਿਆਦਾ ਮਤਲਬ ਕਿ ਜਿਹੜਾ ਕਹਿੰਦੇ ਕਿ ਪੁਲ ਲੈ ਕੇ ਜੋੜਨ ਦਾ ਕੰਮ ਕਰਦੇ ਤੇ ਜਿਹੜਾ ਪੁਲ ਹੈ ਲੈ ਕੇ ਕਰ ਲੈਣੇ ਉਹਨਾਂ ਨੇ ਬੇਚ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਟ੍ਰੈਫਿਕ ਜਾਊਂਗਾ ਵੀ ਸੁਭਾਤ ਨੂੰ ਕੀਤਾ ਗਿਆ ਬਧਿਆਰ ਬੱਚੇ ਜਿਹੜੇ ਨੇ ਉਸ ਉਹ ਅੱਜ ਕੱਲ ਜਿਹੜੀ ਯੂਥ ਹੈ ਨਸ਼ਿਆਂ ਵੱਲ ਜਾ ਰਹੀ ਹੈ ਔਰ ਨਸ਼ੇ ਤੋਂ ਦੂਰ ਰਹਿਣੇ ਕਿਸੇ ਵੀ ਐਕਸਪਰਟ ਦੀ رائے ਲੈਣੇ ਸਭ ਤੋਂ ਪਹਿਲਾਂ ਨਵੀਂ رائے ਹੁੰਦੀ ਬੱਚੇ ਨੂੰ ਸਪੋਰਟਸ ਵਿੱਚ ਪਾਓ ਜਾਂ ਬੱਚੇ ਨੂੰ ਫਿਟਨੈਸ ਵੱਲ ਲੈ ਕੇ ਆਓ ਅਗਰ ਫਿਟਨੈਸ ਲਈ ਸਾਡੇ ਤੇ ਪਾਰਕ ਜਿਹੜਾ ਕਿ 27 ਲੱਖ ਦੀ ਲਾਗਤ ਨਾਲ ਬਣਾਇਆ ਉਹ ਵਿੱਚ ਦੇ ਬੱਚੇ ਕੀ ਹੋਣਗੇ ਸਾਡੀ ਬੱਚੀ ਕਿੰਨੀ ਹੈ بے فکر ہوما گے کہ ہاں ਸਾਡੇ ਬੱਚੇ ਅੱਛੇ ਅਥਾ ਵਿਚਾਰ ਖੇਡਾਂਗੇ ਆਪਨੇ ਫੋਨ ਤੇ ਕਰਦੇ ਬਹੁਤ ਅੱਛਾ ਉਪਰਾਲਾ ਹੈ ਆਡੀਟੋਰੀਅਮ ਦੀ ਅੱਜ ਉਦਘਾਟਨ ਕੀਤਾ ਜਾ ਰਿਹਾ ਹੈ ਹਾਈ ਲੈਵਲ ਪੂਰਤ ਉਦਘਾਟਨ ਜਿਹੜਾ ਕਿੰਨੇ ਸਾਲਾਂ ਤੋਂ ਰੁਕਿਆ ਸੀ ਉਹ ਸਰਕਾਰ ਨੇ ਆ ਜਨਤਾ ਲਈ ਖੋਲ ਦਿੱਤਾ ਔਰ ਇਸ ਨੂੰ ਬਾਹਰ ਜਾ ਯਾਰ ਤੋਮਲ ورਮਾ ਕਿਵੇਂ ਕਰਤੀ ਜਨਤਾ ਸਰਕਾਰ ਉਦਘਾਟਨ ਕੰਮ ਕਰਦੀ ਹੈ ਜੀ ਬਹੁਤ ਵਧੀਆ ਕਰ ਰਹੀ ਹੈ ਜੀ ਇਹਨਾਂ ਨੇ تین ਕੰਮਾਂ ਦਿੱਤੇ ਸ਼ੁਰੂ ਸਰ ਅਡਿਟੋਰੀਅਮ ਬਣਾਏ ਇਨਾਂ ਨੇ ਬੱਚੇ ਬੱਚਿਆਂ ਵਾਸਤੇ ਸਕੂਲ ਖੁਲਵਾਏ ਤੇ ਦੇਖੋ ਜਿਹੜੀ ਊਮੈਨਸ ਐ ਉਹਨਾਂ ਵਾਸਤੇ ਬਹੁਤ ਵਧੀਆ ਕੰਮ ਕੀਤੇ ਜਦੋਂ ਕਿ ਬਸਾਂ ਵਿੱਚ ਜਾਣਾ ਇਨਾਂ ਕੋਲ ਨਹੀਂ ਸੀ ਇੰਨਾ ਕਿਰਾਇਆ ਹੁੰਦਾ ਸੀ ਇਨਾਂ ਨੇ ਮਾਫ ਕਰਵਾਤੀ ਇਹਨਾਂ ਬਹੁਤ ਕੰਮ ਕੀਤੇ ਸੀ ਐਮ ਬਣ ਕੇ ਹਾਂਜੀ ਫੁੱਲਦਲ ਕਾਟਣ ਵੀ ਕਰਦੇ ਪਏ ਆ ਜਿਹੜਾ 3 ਸਾਲ ਤੋਂ ਰੁਕਿਆ ਹੋਇਆ ਸੀਗਾ ਕੰਮ ਉਹਨਾਂ ਨੇ ਮੱਖੋ ਮੁੱਖ ਮੰਤਰੀ ਪੰਜਾਬ ਸਰਕਾਰ ਤੋਂ ਮਾਨ ਸਿੰਘ ਮਾਨ ਜੀ ਦੂਸਰੇ ਪ੍ਰੋਜੈਕਟ ਦਾ ਅਭਿਧਾਨ ਕਰਕੇ ਸਾਡੇ ਬਰਨ ਚੜ ਪਏ ਨੇ ਸੋ ਆਪਾਂ ਸਾਰਿਆਂ ਨੇ ਜਿਨਾ ਬਣਾ ਦਾ ਆਪਾਂ ਨੂੰ ਇੰਤਜ਼ਾਰ ਸੀ ਉਹਨਾਂ ਬਣਾ ਨੂੰ ਮਾਨਣ ਦੇ ਲਈ ਇਹ ਆਵਾਜ਼ ਰਹੇਗੀ ਖੁਸ਼ੀ ਪਰ ਇਤਿਹਾਸ ਨੂੰ ਮੁੱਖ ਰੱਖਣ ਦੇ ਲਈ ਸਾਰੇ ਸੇਵਾ ਤੋਂ ਕੱਟ ਪਰ ਰਹਿਣ ਹਮੇਸ਼ਾ ਸੋ ਉਹਨਾਂ ਬਣਾ ਦੇ ਆਪਣਾ ਮੈਂ ਮੇਰਾ ਨਾਮ ਮਿੱਤੂ ਹੈ ਅੱਜ ਹਾਈ ਲੈਵਲ ਉਦਘਾਟਨ ਕੀਤਾ ਜਾ ਰਿਹਾ ਕਿਵੇਂ ਦੇਖਦੇ ਹਾਂ ਬਹੁਤ ਵਧੀਆ ਉਦਘਾਟਨ ਕੀਤਾ ਗਿਆ ਹੈ ਉਪਰਾਲਾ ਕੀਤਾ ਗਿਆ ਬਹੁਤ ਵਧੀਆ ਹੋਇਆ ਹੈ कि ਜਿਹੜਾ ਸਾਨੂੰ ਬਹੁਤ ਦਿੱਕਤ ਆ ਰਹੀ ਸੀ ਇਸ ਪੁਲ ਦੀ ਵਜੇ ਦੇ ਨਾਲ ਉਹ ਅੱਜ ਮਾਨ ਸਾਹਿਬ ਜੀ ਨੇ ਇਹ ਉਪਰਾਲਾ ਕੀਤਾ ਬਹੁਤ ਹੀ ਵਧੀਆ ਮਹਿਮਾਨ ਸਾਹਿਬ ਜੀ ਦਾ ਧੰਨਵਾਦ ਕਰਾਂਗੇ ਸਰ ਸੋਰਸ ਪਾਰਕ ਦਾ ਵੀ ਉਦਘਾਟਨ ਕੀਤਾ ਗਿਆ ਲੱਗਦਾ ਕਿ ਬਹੁਤਿਆਂ ਦਾ ਵੀ ਕੀਤਾ ਗਿਆ ਜਿੱਥੇ ਨੂੰ ਉਦਘਾਟਨ ਇਹੀ ਹਲਕੇ ਚ ਕੀਤੇ ਗਏ ਹਾਂਜੀ ਬਿਲਕੁਲ ਸਰ ਤਿੰਨੂ ਉਦਘਾਟਨ ਇਸ ਇਲਾਕੇ ਦੇ ਵਿੱਚ ਕੀਤੇ ਗਏ ਨੇ ਮਾਨ ਸਾਹਿਬ ਜੀ ਦਾ ਮੈਂ ਕਹਿੰਨੀ ਕਿ ਇੱਕ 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 ਸਭ ਤੋਂ ਵੱਡਾ ਜਿਹੜਾ ਉਪਰਾਲਾ ਚੱਲ ਰਿਹਾ ਨਸ਼ੇ ਵਿਰੁੱਧ ਯੁੱਧ ਕੀ ਆਪਣੇ ਘਰ ਦੇ ਜਿੰਨੇ ਵੀ ਸੀਗੇ ਅੱਛਾ ਕੋਈ ਸ਼ਰਾਬ ਪੀ ਰਿਹਾ ਕੋਈ ਸਮੈਹ ਕਰ ਰਿਹਾ ਵੇ ਬਹੁਤ ਹੀ ਵਧੀਆ ਉਹਨਾਂ ਨੇ ਨਸ਼ਾ ਵਿਰੁੱਧ ਯੁੱਧ ਛੇੜਿਆ ਨਾ ਬਹੁਤ ਵਧੀਆ ਛੇੜਿਆ ਬਹੁਤ ਵਧੀਆ ਉਪਰਾਲਾ ਮਾਨ ਸਾਹਿਬ ਜੀ ਦਾ ਇੱਕ ਉਪਰਾਲਾ ਨਹੀਂ ਹੈ ਕਈ ਕਾਫੀ ਉਪਰਾਲੇ ਆ